ਬਣੀਆਂ, ਉਹਨਾਂ ਦਾ ਮਾਨ ਸਨਮਾਨ ਕਰਨਾ। ਮੈਂ ਜਦੋਂ ਮੰਤਰੀ ਸੀਗਾ ਤੇ ਮੈਂ ਲੇਡੀ ਸਰਪੰਚਾਂ ਪੰਚਾਂ ਦੇ ਸੈਮੀਨਾਰ ਕੀਤੇ Punjab ਦੇ ਵਿੱਚ। ਮੈਂ ਅੰਮ੍ਰਿਤਸਰ ਵੀ ਕੀਤਾ ਸੀਗਾ, ਜਲੰਧਰ ਦੇ ਵਿੱਚ ਇੱਕ, ਲੁਧਿਆਣਾ, ਬਠਿੰਡਾ, ਚਾਰ ਬਹੁਤ ਵੱਡੇ ਸੈਮੀਨਾਰ ਕੀਤੇ ਕਿ ਆਪਣੀਆਂ ਭੈਣਾਂ ਨੂੰ ਦੱਸਿਆ ਜਾਵੇ ਕਿ ਤੁਹਾਡੇ ਕਿੰਨੇ ਅਧਿਕਾਰ ਹੈ, ਕਿਉਂਕਿ ਆਪਾਂ ਸਾਰੇ ਮਨੁੱਖੀ, ਕੀ ਕਹਿੰਦੇ ਨੇ, ਮਨੁੱਖ ਪ੍ਰਧਾਨ ਸਮਾਜ ਹੈ ਆਪਾਂ, ਕਿਉਂਕਿ ਮਨੁੱਖਾਂ ਦੀ, ਬੰਦਿਆਂ ਦੀ ਘਰਾਂ ਦੇ ਵਿੱਚ ਵੀ ਤਾਂ ਬਾਹਰ ਜ਼ਿਆਦਾ ਚੱਲਦੀ ਹੈ। ਬਹੁਤ ਵਾਰੀ ਕੀ ਹੁੰਦਾ ਕਿ ਅਸੀਂ ਸਰਪੰਚ ਵਿਚਾਰੀ ਆਪ ਨਹੀਂ ਜਾਂਦੀ, ਉਹਨਾਂ ਦੇ ਪਤੀ ਦੇਵ ਜਾਂ ਉਹਨਾਂ ਦੇ ਲੜਕੇ ਜਾਂ ਉਹਨਾਂ ਦੇ ਪਿਤਾ ਜੀ ਦਫ਼ਤਰ ਚੱਲ ਜਾਂਦੇ ਆ ਤੇ ਲੋਕ ਉਹਨਾਂ ਨੂੰ ਸਰਪੰਚ ਕਹਿੰਦੇ ਆ, ਪਰ ਇਹ ਸਹੀ ਨਹੀਂ। ਮੈਂ ਸਮਝਦਾ ਕਿ ਜੇ ਸਾਡੀਆਂ ਮਾਵਾਂ ਭੈਣਾਂ ਬਣੀਆਂ, ਇਹਨਾਂ ਨੂੰ ਪਹਿਲ ਦੇਣੀ ਚਾਹੀਦੀ ਹੈ। ਔਰ ਐਤਕਾਂ ਬਹੁਤ ਵਧੀਆ ਅਜਨਾਲਾ ਬੈਠਾ ਹੋਊਗਾ ਵਿੱਚ, ਮੇਰੇ ਹਲਕੇ ਦੇ ਵਿੱਚ ਕਈ ਸਰਪੰਚ ਸਾਹਿਬਾਨ, ਕਈ ਪੰਚ, ਪੜ੍ਹੀਆਂ ਲਿਖੀਆਂ ਲੜਕੀਆਂ ਬਣੀਆਂ, ਉਹਨਾਂ ਨੂੰ ਆਪਾਂ ਅੱਗੇ ਕਰਨਾ, ਉਹਨਾਂ ਨੂੰ ਮੌਕਾ ਦੇਣਾ, ਘਰਾਂ 'ਚ ਵੀ ਦੇਣਾ, ਬਾਹਰ ਵੀ ਦੇਣਾ ਪਿੰਡਾਂ ਦੇ ਵਿਕਾਸ ਵਾਸਤੇ। ਸੋ ਮੈਂ ਆਸ ਕਰਦਾ ਕਿ ਜਿਹੜਾ ਰੰਗਲਾ Punjab ਅਸੀਂ ਬਣਾਉਣਾ, ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ, ਉਹ ਸੁਪਨਾ ਤਾਂ ਹੀ ਸਾਕਾਰ ਹੋਊਗਾ ਜੇ ਆਪਾਂ ਸਾਰੇ ਰਲ ਕੇ ਜਿਹੜਾ ਸਭ ਤੋਂ ਹੇਠਲਾ ਔਰ ਸਭ ਤੋਂ ਮਜ਼ਬੂਤ ਥੰਮ ਪੰਚਾਇਤਾਂ, ਇਹਦੇ ਥਰੂ ਆਪਣੇ ਪਿੰਡਾਂ ਦਾ ਜਿਹੜਾ ਵਿਕਾਸ ਕਰਾਂਗੇ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ। ਮੈਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜਿਹੜੀ ਪਹਿਲਾਂ ਮੈਦਾਨ ਸਾਹਿਬ ਕਹਿ ਕੇ ਗਏ ਕਿ ਮਾਨ ਸਾਹਿਬ ਨੇ ਐਤਕਾਂ ਅਸੈਂਬਲੀ ਦੇ ਵਿੱਚ ਕਿਹਾ ਸੀਗਾ ਕਿ ਐਤਕਾਂ ਕਿਸੇ ਪਾਰਟੀ ਦਾ ਪੰਚ ਸਰਪੰਚ ਨਹੀਂ ਹੋਊਗਾ, ਪਿੰਡ ਦਾ ਹੋਊਗਾ, ਪਿੰਡ ਵਾਲੇ ਆਪਣਾ ਸਰਪੰਚ ਪੰਚ ਚੁਣਨਗੇ। ਬਹੁਤ ਸਾਰੇ ਪਿੰਡਾਂ ਦੇ ਵਿੱਚ, ਕਰੀਬ ਤਿੰਨ ਹਜ਼ਾਰ ਪਿੰਡ Punjab ਦਾ ਇਦਾਂ ਦਾ ਜਿੱਥੇ ਸਰਬਸੰਮਤੀ ਹੋਈ। ਅਜਨਾਲੇ ਹਲਕੇ ਦੇ ਵਿੱਚ ਇਕਾਹਠ ਪਿੰਡ ਇਦਾਂ ਦੇ ਜਿੱਥੇ ਸਰਬਸੰਮਤੀ ਹੋਈ, ਮਜੀਠੇ 'ਚ ਹੋਈ, ਰਾਜਾ ਸਾਂਸੀ 'ਚ ਹੋਈ, ਅਟਾਰੀ 'ਚ ਹੋਈ, ਬਹੁਤ ਸਾਰੇ ਥਾਵਾਂ ਤੇ ਹੋਈ ਹੈ। ਇਹ ਇਹ ਇਸ ਕਰਕੇ ਕਿ ਅਸੀਂ ਲੋਕਾਂ ਨੂੰ ਕਿਹਾ ਕਿ ਤੁਸੀਂ ਆਪਣੇ ਪਿੰਡ ਦਾ ਸਰਪੰਚ ਚੁਣੋ, ਪਾਰਟੀ ਦਾ ਸਰਪੰਚ ਨਹੀਂ ਚੁਣਨਾ, ਪਿੰਡ ਵਾਲੇ ਬੰਦੇ ਆਪਣਾ ਤੈਅ ਕਰਨ। ਸੋ ਤੁਸੀਂ ਹੁਣ ਪਿੰਡ ਦੇ ਪੰਚ ਸਰਪੰਚ ਜੇ, ਤੁਸੀਂ ਕਿ ਪਾਰਟੀ ਦੇ ਨੁਮਾਇੰਦੇ ਬਾਅਦ ਚ ਜੇ, ਪਹਿਲਾਂ ਤੁਸੀਂ ਆਪਣੇ ਪਿੰਡ ਦੇ ਜੇ। ਸੋ ਤੁਹਾਨੂੰ ਇਸੇ ਨਜ਼ਰੀਏ ਨਾਲ ਸੋਚਣਾ ਪੈਣਾ। ਔਰ ਅਸੀਂ ਵੀ ਇਹ ਤੈਅ ਕੀਤਾ ਕਿ ਵਿਕਾਸ ਦੇ ਜਿੱਥੇ ਵਿਕਾਸ ਦਾ ਕੰਮ ਹੈ, ਉੱਥੇ ਅਸੀਂ ਕੋਈ ਪਾਰਟੀ ਬਾਜ਼ੀ ਨਹੀਂ ਕਰਨੀ, ਹਰ ਇੱਕ ਨੂੰ ਇੱਕੋ ਜਿਹਾ ਮੌਕਾ ਦੇਣਾ। ਕੋਈ ਜੇ ਦੂਜੀ ਵਿਚਾਰਧਾਰਾ ਵਾਲਾ ਸਰਪੰਚ ਪੰਚ ਬਣ ਵੀ ਗਿਆ ਤੇ ਕੋਈ ਗੱਲ ਨਹੀਂ, ਆਪਾਂ ਨੂੰ ਇਹ ਹੈ ਕਿ ਆਪਾਂ ਪਿੰਡਾਂ ਦਾ ਵਿਕਾਸ ਕਰਨਾ ਸਭ ਨੇ ਰਲ ਕੇ। ਔਰ ਤੁਸੀਂ ਜਿਹੜਾ ਆਪ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨਾ, ਸਰਕਾਰ ਸਭ ਨੂੰ ਬਰਾਬਰ ਦਾ ਮਾਨ ਤਾਨ ਮਿਲੂਗਾ, ਚਾਹੇ ਕੋਈ ਕਿਸੇ ਵਿਚਾਰਧਾਰਾ ਦਾ, ਕੋਈ ਆਮ ਆਦਮੀ ਪਾਰਟੀ ਦਾ, ਕੋਈ ਕਾਂਗਰਸ ਦਾ, ਕੋਈ ਅਕਾਲੀ ਦਲ ਦਾ, ਕੋਈ BJP ਦਾ, ਪਰ ਸਭ ਦਾ ਮਾਨ ਤਾਨ ਹੋਊਗਾ।
ਸ਼ਰਤ ਇੱਕ ਹੈ ਕਿ ਅਸੀਂ ਕਰਪਸ਼ਨ ਨਹੀਂ ਕਰਨ ਦੇਣੀ, ਅਸੀਂ ਕਿਸੇ ਨੂੰ ਪੈਸਾ ਨਹੀਂ ਖਾਣ ਦੇਣਾ। ਅਸੀਂ ਗ੍ਰਾਂਟਾਂ ਜਿਹੜੀਆਂ ਉਹ ਸਹੀ ਥਾਂ ਦੇ ਉੱਤੇ ਲਾਉਣੀ ਹੈ। ਉਹਦੇ ਵਿੱਚ ਅਸੀਂ ਜਿਹੜਾ ਪਹਿਲਾਂ ਕੰਮ ਚੱਲਦਾ ਸੀਗਾ, ਨਾ ਸਾਡੀ ਹਿੱਸੇਦਾਰੀ ਹੋਊਗੀ, ਨਾ ਕਿ ਸਾਡੇ ਐਮਐਲਏ ਦੀ ਹਲਕਾ ਇੰਚਾਰਜ ਦੀ ਹੋਊਗੀ, ਨਾ ਤੁਹਾਡੀ, ਨਾ ਕਿਸੇ ਬੀਡੀਓ ਦੀ, ਨਾ ਕਿ ਹੋਰ ਅਫਸਰ ਦੀ। ਸਭ ਨੇ ਮਿਲ ਕੇ ਮਤਲਬ ਜਿਹੜਾ ਉਹ ਆਪਾਂ ਵਿਕਾਸ ਕਰਨਾ ਤੇ ਆਪਾਂ ਕਰਪਸ਼ਨ ਤੋਂ ਦੂਰ ਰਹਿਣਾ। ਜਿੰਨੀ ਵੀ ਗ੍ਰਾਂਟ ਸਰਕਾਰ ਵੱਲੋਂ ਆਪਾਂ ਨੂੰ ਮਿਲਦੀ ਹੈ, ਉਹਦਾ ਇੱਕ ਇੱਕ ਪੈਸਾ ਜਿਹੜਾ ਆਪਣੇ ਪਿੰਡ ਤੇ ਲਾਉਣਾ, ਇੱਕ ਇੱਕ ਪੈਸਾ ਆਪਣੇ ਪਿੰਡ ਦੀਆਂ ਗਲੀਆਂ ਨਾਲੀਆਂ ਤੇ, ਫਿਰਨੀਆਂ ਤੇ, ਸੜਕਾਂ ਤੇ ਜਿਹੜਾ ਉਹ ਲਾਉਣਾ। ਬਸ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਸੀਗਾ। ਤੁਹਾਨੂੰ ਮੇਰੇ ਵੱਲੋਂ, ਮੇਰੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਰੀ Punjab ਸਰਕਾਰ ਵੱਲੋਂ ਤੁਹਾਨੂੰ ਸਭ ਨੂੰ ਆਹ ਪੰਚ ਬਣਨ ਦੇ ਉੱਤੇ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਸਾਰੇ ਪੰਚ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਉਹ ਆਪੋ ਆਪਣੀਆਂ ਸੀਟਾਂ ਤੇ ਖੜੇ ਹੋਣ। ਜਿਸ ਰਸਮ ਵਾਸਤੇ ਆਪਾਂ ਇੱਥੇ ਇਕੱਤਰ ਹੋਏ ਆ, ਉਹ ਸਹੁੰ ਚੁੱਕ ਸਮਾਗਮ ਜਿਹੜਾ ਮੰਤਰੀ ਸਾਹਿਬ ਨੇ ਕਰਾਉਣਾ ਹੈ। ਤੁਸੀਂ ਆਪਣਾ ਸੱਜਾ ਹੱਥ ਅੱਗੇ ਕਰਕੇ ਜਦੋਂ ਮੰਤਰੀ ਸਾਹਿਬ ਬੋਲਣ, ਮੈਂ ਆਪਣਾ ਨਾਮ ਬੋਲਣਾ, ਸੁਰਮੁਖ ਸਿੰਘ, ਗਿਆਨ ਕੌਰ, ਜੋ ਵੀ ਤੁਹਾਡਾ ਨਾਮ ਹੈ, ਉਸ ਤੋਂ ਬਾਅਦ ਮੰਤਰੀ ਸਾਹਿਬ ਦੇ ਮਗਰ ਮਗਰ ਤੁਸੀਂ ਬੋਲਦੇ ਜਾਣਾ ਹੈ। ਬੜਾ ਕਲੀਅਰ ਕੱਟ ਮੈਸੇਜ ਉਹਨਾਂ ਨੇ ਸਰਕਾਰ ਦਾ ਦਿੱਤਾ ਹੈ ਤੁਹਾਨੂੰ ਕਿ ਗ੍ਰਾਂਟਾਂ ਖਾਧੀਆਂ ਨਹੀਂ, ਖਾਣ ਦੇਣੀਆਂ ਨਹੀਂ, ਸੋ ਪਿੰਡਾਂ ਦਾ ਵਿਕਾਸ ਕਰਨਾ ਹੈ। ਉਸੇ ਵਿਕਾਸ ਦੇ ਲਈ ਇਹ ਜ਼ਰੂਰੀ ਹੈ ਕਿ ਆਪਾਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਜਿਹੜੀ ਸਹੁੰ ਚੁੱਕਣੀ ਹੈ। ਮੰਤਰੀ ਸਾਹਿਬ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਉਹ ਅੱਗੇ ਆਉਣ ਤੇ ਸਹੁੰ ਚੁਕਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿੱਛੇ ਪਿੱਛੇ ਹੀ ਤੁਸੀਂ ਬੋਲੀ ਜਾਣਾ ਜਿੱਦਾਂ ਤੁਹਾਨੂੰ ਦੱਸਿਆ ਗਿਆ। ਮੈਂ ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ, ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਰੱਖਾਂਗੀ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗੀ, ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਸ਼ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ, ਕਰਾਂਗੀ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।